ਦੋਸਤੋ, ਤੁਹਾਡਾ ਵੀ ਕਿਸੇ ਨਾ ਕਿਸੇ bank ਦੇ ਵਿੱਚ account ਜ਼ਰੂਰ ਹੋਵੇਗਾ, ਖਾਤਾ ਜ਼ਰੂਰ ਹੋਵੇਗਾ। ਜੇਕਰ ਹੈ ਤਾਂ ਫਿਰ ਇਹ ਵੀਡੀਓ ਤੁਹਾਡੇ ਲਈ ਹੈ, ਕਿਉਂਕਿ reserve bank of India R B I ਦੇ ਵੱਲੋਂ ਕੁਝ ਨਿਯਮਾਂ ਦੇ ਵਿੱਚ ਤਬਦੀਲੀ ਕੀਤੀ ਗਈ ਹੈ ਅਤੇ ਆਉਣ ਵਾਲੇ ਵਿੱਤੀ ਸਾਲ ਦੋ ਹਜ਼ਾਰ ਚੌਵੀ ਦੋ ਹਜ਼ਾਰ ਪੱਚੀ ਤੋਂ, ਮਤਲਬ ਕਿ ਇੱਕ ਅਪ੍ਰੈਲ ਦੋ ਹਜ਼ਾਰ ਚੌਵੀ ਤੋਂ ਇਹ ਨਿਯਮ ਲਾਗੂ ਹੋਣ ਜਾ ਰਹੇ ਨੇ। ਇਸ ਵੀਡੀਓ ਦੇ ਵਿੱਚ ਬਹੁਤ ਹੀ ਜ਼ਰੂਰੀ ਜਾਣਕਾਰੀ ਹੈ, ਜਿਹੜੀ ਕਿਤੇ ਨਾ ਕਿਤੇ ਤੁਹਾਡੇ ਖਾਤੇ ਤੇ ਤੁਹਾਡੇ account ਦੇ ਉੱਪਰ ਅਸਰ ਪਾ ਸਕਦੀ ਹੈ। ਸੋ ਇੱਕ ਵਾਰੀ ਦੱਬ ਕੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਕਿ ਇੱਕ ਅਪ੍ਰੈਲ ਤੋਂ ਪਹਿਲਾਂ ਪਹਿਲਾਂ ਹਰ ਵਿਅਕਤੀ ਤੱਕ ਇਹ ਵੀਡੀਓ ਪਹੁੰਚ ਜਾਵੇ ਅਤੇ ਹਰ ਵਿਅਕਤੀ ਆਪਣੇ bank account, ਬੈਂਕ ਖਾਤੇ ਦੇ ਬਾਰੇ ਜੋ ਨਵੇਂ ਨਿਯਮ ਨੇ ਉਹਨਾਂ ਤੋਂ ਵਾਕਿਫ ਹੋ ਸਕੇ। ਸਤਿ ਸ੍ਰੀ ਅਕਾਲ ਜੀ, BAI G PUNJABI ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਤੁਹਾਡਾ ਦੋਸਤ ਅਵਤਾਰ ਸਿੰਘ ਕੰਬੋਜ। ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਦੋਸਤੋ, RBI ਦੇ ਵੱਲੋਂ ਨਵੇਂ ਨਿਰਦੇਸ਼ ਜਾਰੀ ਕੀਤੇ ਨੇ ਵੱਖ-ਵੱਖ ਬੈਂਕਾਂ ਨੂੰ ਅਤੇ ਇਹ ਨਵੇਂ ਨਿਰਦੇਸ਼ ਇੱਕ ਅਪ੍ਰੈਲ ਦੋ ਹਜ਼ਾਰ ਚੌਵੀ ਤੋਂ ਲਾਗੂ ਹੋ ਜਾਣਗੇ। ਇਸ ਦੇ ਵਿੱਚ ਕੁਝ ਖਾਸ ਗੱਲਾਂ ਨੇ। ਇਹਨਾਂ ਵਿੱਚੋਂ ਸਭ ਤੋਂ ਜੋ ਮੇਨ, ਸਭ ਤੋਂ ਮੁੱਖ ਗੱਲ ਹੈਗੀ ਹੈ, ਉਹ ਹੈਗੀ ਘੱਟੋ ਘੱਟ ਜੋ ਬੈਲੈਂਸ ਅਸੀਂ ਖਾਤਿਆਂ ਦੇ ਵਿੱਚ ਰੱਖਦੇ ਹਾਂ, ਉਸ ਦੇ ਨਾਲ ਸੰਬੰਧਿਤ ਜਾਣਕਾਰੀ ਹੈਗੀ। ਕਿਉਂਕਿ ਆਪਾਂ ਜਦੋਂ ਵੀ ਕਿਸੇ ਵੀ bank ਦੇ ਵਿੱਚ ਆਪਾਂ ਆਪਣਾ ਖਾਤਾ ਖੁਲਵਾਉਂਦੇ ਹਾਂ, account ਖੁਲਵਾਉਂਦੇ ਹਾਂ, ਤਾਂ ਸਾਨੂੰ ਉਸ bank ਦੇ ਵੱਲੋਂ ਕਿਹਾ ਜਾਂਦਾ ਕਿ ਇਸ ਖਾਤੇ ਦੇ ਵਿੱਚ ਘੱਟੋ ਘੱਟ ਇੰਨੇ ਪੈਸੇ ਤੁਹਾਨੂੰ ਰੱਖਣੇ ਹੀ ਪੈਣਗੇ, ਜਿਸ ਨੂੰ Minimum balance ਕਿਹਾ ਜਾਂਦਾ ਹੈ ਅਤੇ ਇਸ Minimum balance ਨੂੰ ਮੇਨਟੇਨ ਰੱਖਣਾ ਪੈਂਦਾ ਹੈ। ਜੇਕਰ ਅਸੀਂ ਇਸ Minimum balance ਨੂੰ ਮੇਨਟੇਨ ਨਾ ਰੱਖੀਏ, ਮੰਨ ਲਓ ਤੁਹਾਨੂੰ bank ਕਹਿ ਰਿਹਾ ਕਿ ਤੁਸੀਂ ਇੱਕ ਹਜ਼ਾਰ ਰੁਪਈਆ ਖਾਤੇ ਦੇ ਵਿੱਚ ਰੱਖਣਾ ਹੀ ਰੱਖਣਾ ਹੈ, ਜਾਂ ਤੁਹਾਨੂੰ ਕੋਈ ਹੋਰ ਦੂਸਰਾ bank ਕਹਿ ਰਿਹਾ ਕਿ ਪੰਜ ਹਜ਼ਾਰ ਰੁਪਏ ਤੁਸੀਂ ਖਾਤੇ ਦੇ ਵਿੱਚ ਰੱਖਣੇ ਹੀ ਰੱਖਣੇ ਨੇ, ਅਤੇ ਜਦੋਂ ਉਸ bank ਦੇ ਕਹੇ ਮੁਤਾਬਕ ਜਿੰਨੀ ਰਾਸ਼ੀ bank ਕਹਿ ਰਿਹਾ ਹੈ ਅਸੀਂ ਉਸ ਤੋਂ ਸਾਡੇ ਖਾਤੇ ਦੇ ਵਿੱਚ ਰਾਸ਼ੀ ਘੱਟ ਜਾਵੇ, Minimum balance ਅਸੀਂ ਮੇਨਟੇਨ ਨਾ ਰੱਖ ਪਾਈਏ, ਤਾਂ ਫਿਰ bank ਦੇ ਵੱਲੋਂ ਸਾਨੂੰ ਪਲੰਟੀ ਲਗਾ ਦਿੱਤੀ ਜਾਂਦੀ ਹੈ ਅਤੇ ਜਦੋਂ ਅਸੀਂ ਉਸ ਤੋਂ ਬਾਅਦ ਆਪਣੇ ਖਾਤੇ ਦੇ ਵਿੱਚ ਪੈਸੇ ਜਮ੍ਹਾਂ ਕਰਾਉਂਦੇ ਹਾਂ ਤਾਂ ਉਸ ਦੇ ਵਿੱਚੋਂ ਉਹ ਪਲੰਟੀ ਦੇ ਪੈਸੇ ਘੱਟ ਜਾਂਦੇ ਨੇ। RBI ਨੇ ਬੈਂਕਾਂ ਨੂੰ ਹਦਾਇਤ ਕੀਤੀ ਹੈ ਕਿ ਇੱਕ ਅਪ੍ਰੈਲ ਦੋ ਹਜ਼ਾਰ ਚੌਵੀ ਤੋਂ ਉਹ ਖਾਤੇ ਜਿਹੜੇ ਦੋ ਸਾਲ ਤੋਂ ਵਰਤੋਂ ਦੇ ਵਿੱਚ ਨਹੀਂ ਹਨ, ਮਤਲਬ ਕਿ ਜਿਸ ਖਾਤਾ ਧਾਰਕ ਦੇ ਵੱਲੋਂ, ਜਿਸ account ਹੋਲਡਰ ਦੇ ਵੱਲੋਂ ਪਿਛਲੇ ਦੋ ਸਾਲਾਂ ਦੇ ਵਿੱਚ ਆਪਣੇ ਖਾਤੇ ਦੇ ਵਿੱਚ ਕੋਈ ਵੀ ਲੈਣ ਦੇਣ, ਪੈਸੇ ਕਢਵਾਉਣ ਦਾ ਜਾਂ ਪੈਸੇ ਜਮ੍ਹਾਂ ਕਰਵਾਉਣ ਦਾ ਜਾਂ ਕਿਸੇ ਪ੍ਰਕਾਰ ਦਾ ਹੋਰ ਨਹੀਂ ਕੀਤਾ, ਤਾਂ ਫਿਰ ਉਸ ਨੂੰ ਤਾਂ ਫਿਰ ਉਸ ਖਾਤਾ ਧਾਰਕ ਦੇ ਉੱਪਰ ਜਾਂ ਉਸ ਖਾਤੇ ਦੇ ਉੱਪਰ Minimum balance ਦੀ ਪਲੰਟੀ bank ਨਹੀਂ ਲਗਾਏਗਾ, ਫਿਰ ਭਾਵੇਂ ਉਸ ਦਾ ਬੈਲੈਂਸ ਉਸ ਖਾਤੇ ਦੇ ਵਿੱਚ ਘੱਟ ਹੀ ਕਿਉਂ ਨਾ ਚੁੱਕਾ ਹੋਵੇ। ਸੋ ਹੁਣ ਕੋਈ ਵੀ bank ਜਿਹੜੇ ਖਾਤੇ ਦੋ ਸਾਲ ਤੋਂ ਨਿਸ਼ਕਰੀਏ ਪਏ ਹੈ, ਜਿਹੜਾ ਖਾਤੇ ਦੀ ਵਰਤੋਂ ਨਹੀਂ ਹੋਈ ਹੈਗੀ, ਜਿਹੜੇ ਐਕਟਿਵ ਨਹੀਂ ਹੈਗੇ, ਉਹਨਾਂ ਦੇ ਉੱਪਰ ਪਲੰਟੀ ਨਹੀਂ ਲਗਾ ਸਕੇਗਾ ਅਤੇ ਘੱਟੋ ਘੱਟ ਬੈਲੈਂਸ ਮੇਨਟੇਨ ਕਰਨ ਵਾਲੀ ਸ਼ਰਤ ਉਹਨਾਂ ਖਾਤਿਆਂ ਤੋਂ ਚੱਕ ਦਿੱਤੀ ਗਈ ਹੈ। ਇਸ ਦੇ ਨਾਲ ਹੀ RBI ਨੇ ਨਿਰਦੇਸ਼ ਦਿੱਤੇ ਨੇ ਕਿ ਜਿਸ ਵਿਅਕਤੀ ਦਾ ਕੋਈ ਖਾਤਾ ਜੇਕਰ ਇਨਐਕਟਿਵ ਪਿਆ ਹੈਗਾ, ਉਹ ਦੁਬਾਰੇ ਉਸ ਖਾਤੇ ਨੂੰ ਐਕਟਿਵ ਕਰਨਾ ਚਾਹੁੰਦਾ ਹੈ, ਤਾਂ ਵੀ bank ਉਸ ਤੋਂ ਕੋਈ ਚਾਰਜ ਵਸੂਲ ਨਹੀਂ ਕਰੇਗਾ ਅਤੇ ਮੁਫਤ ਵਿੱਚ ਉਸ ਦੇ ਪੁਰਾਣੇ ਬੰਦ ਪਏ ਖਾਤੇ ਨੂੰ ਚਾਲੂ ਕਰ ਦਿੱਤਾ ਜਾਵੇਗਾ। ਸੋ ਬਹੁਤ ਬੜੀ ਰਾਹਤ ਰਿਜ਼ਰਵ ਬੈਂਕ ਆਫ ਇੰਡੀਆ ਨੇ ਖਾਤਾ ਧਾਰਕਾਂ ਨੂੰ ਦਿੱਤੀ ਹੈ, ਜੋ ਇੱਕ ਅਪ੍ਰੈਲ ਦੋ ਹਜ਼ਾਰ ਚੌਵੀ ਤੋਂ ਲਾਗੂ ਹੋਣ ਜਾ ਰਹੀ ਹੈ। ਇਸ ਦੇ ਨਾਲ ਹੀ RBI ਨੇ ਬੈਂਕਾਂ ਨੂੰ ਇਹ ਵੀ ਕਿਹਾ ਹੈਗਾ ਕਿ ਜੋ ਸਕਾਲਰਸ਼ਿਪ ਵਾਲੇ ਖਾਤੇ ਨੇ, ਇਸ ਦੇ ਨਾਲ ਡਾਇਰੈਕਟ ਬੈਨੀਫਿਟ ਟਰਾਂਸਫਰ ਵਾਲੇ ਖਾਤੇ ਨੇ, ਤਾਂ ਉਹਨਾਂ ਖਾਤਿਆਂ ਨੂੰ ਬੈਂਕ ਇਨਐਕਟਿਵ ਘੋਸ਼ਿਤ ਨਹੀਂ ਕਰੇਗਾ। ਉਹ ਖਾਤਿਆਂ ਨੂੰ ਇਨਐਕਟਿਵ ਕਰਨ ਤੋਂ ਪਹਿਲਾਂ ਬੈਂਕਾਂ ਨੂੰ ਖਾਤਾ ਮਾਲਕ ਦੇ ਨਾਲ ਸੰਪਰਕ ਕਰਨਾ ਪਵੇਗਾ, ਉਸ ਨੂੰ ਐਸਐਮਐਸ ਭੇਜਣ, ਭਾਵੇਂ ਉਸ ਨੂੰ ਈਮੇਲ ਭੇਜਣ, ਭਾਵੇਂ ਉਸ ਨੂੰ ਕੋਈ ਚਿੱਠੀ ਪੱਤਰ ਬੈਂਕ ਭੇਜੇ, ਤਾਂ ਹੀ ਉਸ ਦਾ ਖਾਤਾ ਇਨਐਕਟਿਵ ਕੀਤਾ ਜਾ ਸਕੇਗਾ। ਅਤੇ ਜੇਕਰ ਉਸ ਨਾਲ ਸੰਪਰਕ ਕਰਨ ਤੋਂ ਬਾਵਜੂਦ, ਜੇਕਰ ਖਾਤਾ ਧਾਰਕ ਦੇ ਨਾਲ ਬੈਂਕ ਦੇ ਸੰਪਰਕ ਕਰਨ ਦੇ ਬਾਵਜੂਦ ਉਸ ਨਾਲ ਸੰਪਰਕ ਨਹੀਂ ਹੋ ਪਾਉਂਦਾ, ਤਾਂ ਫਿਰ ਬੈਂਕ ਉਸ ਖਾਤੇ ਧਾਰਕ ਦੇ ਨੋਮਨੀ ਦੇ ਨਾਲ ਸੰਪਰਕ ਕਰੇਗਾ ਅਤੇ ਉਸ ਤੋਂ ਬਾਅਦ ਹੀ ਖਾਤੇ ਨੂੰ ਇਨਐਕਟਿਵ ਕੀਤਾ ਜਾ ਸਕੇਗਾ। ਸੋ RBI ਨੇ ਕੁਝ ਬਦਲਾਵ ਕੀਤੇ ਨੇ ਅਤੇ ਪਹਿਲੀ ਅਪ੍ਰੈਲ ਤੋਂ ਇਹ ਨਿਯਮ ਲਾਗੂ ਹੋਣ ਜਾ ਰਹੇ ਨੇ। ਨਵੇਂ ਵਿੱਤੀ ਵਰਸ ਦੇ ਵਿੱਚ ਇਹ ਨਿਯਮ ਲਾਗੂ ਹੋਣਗੇ, ਜੋ ਤੁਹਾਡੇ ਲਈ ਜਾਣਨੇ ਬਹੁਤ ਜ਼ਰੂਰੀ ਨੇ। ਸੋ ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ, ਅਤੇ ਜੇਕਰ ਤੁਸੀਂ BAI G PUNJABI ਨੂੰ ਪਹਿਲੀ ਵਾਰ ਵੇਖ ਰਹੇ ਹੋ ਤਾਂ BAI G PUNJABI ਨੂੰ ਵੀ ਲਾਈਕ, ਫੋਲੋ ਅਤੇ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਣਾ। ਹੁਣ ਸਾਨੂੰ ਦਿਓ ਇਜਾਜ਼ਤ, ਤੁਸੀਂ ਬਣੇ ਰਹੋ ਲਗਾਤਾਰ BAI G PUNJABI ਦੇ ਨਾਲ। ਧੰਨਵਾਦ ਜੀ।